ਅੰਮ੍ਰਿਤਪਾਲ ਦੀ ਵਾਰੀ ਤੁਹਾਡੀਆਂ ਅੱਖਾਂ ਕਿਉਂ ਬੰਦ ਨੇ? ਅੰਮ੍ਰਿਤਪਾਲ ਦੀ ਨੋਮੀਨੇਸ਼ਨ ਨੂੰ ਤੁਸੀਂ ਅੱਖਾਂ ਬੰਦ ਕਰਕੇ ਐਕਸੈਪਟ ਕਿਉਂ ਕਰ ਰਹੇ ਹੋ? ਤੁਹਾਡੇ ਤੇ ਪ੍ਰੈਸ਼ਰ ਕਿਹੜਾ ਹੈਗਾ? ਤਾਂ ਡੀਸੀ ਤਰਨਤਾਰਨ ਦਾ ਜਵਾਬ ਸਾਨੂੰ ਇਹ ਸੀਗਾ ਕਿ ਮੈਨੂੰ ਉੱਪਰੋਂ ਦੀ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੈਂ ਇਹ ਰਿਜੈਕਟ ਨਹੀਂ ਕਰ ਸਕਦਾ, ਮੈਨੂੰ ਇਹ ਐਕਸੈਪਟ ਕਰਨੀ ਪੈਣੀ ਹੈ, ਜੇ ਤੁਹਾਨੂੰ ਕੋਈ ਦਿੱਕਤ ਹੈਗੀ ਤੁਸੀਂ ਹਾਈ ਕੋਰਟ ਚਲੇ ਜਾਓ। ਤੇ ਕੱਲਾ ਅੰਮ੍ਰਿਤਪਾਲ ਨੂੰ ਇੰਨੀ ਛੂਟ ਕਿਉਂ ਸੀ ਕਿ ਇਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਆ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਰਿਲੀਜ਼ ਹੁੰਦਾ? ਕੱਲੇ ਅੰਮ੍ਰਿਤਪਾਲ ਨੂੰ ਇੰਨੀਆਂ ਛੂਟਾਂ ਕਿਉਂ ਦਿੱਤੀਆਂ ਗਈਆਂ? ਕੀ ਇਹਦਾ ਸਰਕਾਰ ਸਰਕਾਰ ਇਹਨੂੰ ਆਪਣਾ ਲਾਡਲਾ ਬਣਾ ਕੇ ਰੱਖਿਆ ਹੋਇਆ ਸਰਕਾਰ ਨੇ? ਸਰਕਾਰ ਇਹਨੂੰ ਇੰਨੀ ਸ਼ਹਿ ਕਿਉਂ ਦੇ ਰਹੀ ਆ? ਤੇ ਜਿਹੜੀ ਅਸੀਂ ਗੱਲ ਕਹਿੰਦੇ ਆ ਕਿ ਇਹਨੂੰ ਸਰਕਾਰੀ ਸ਼ਹਿ ਹੈਗੀ ਆ, ਏਜੰਸੀਆਂ ਦੀ ਸ਼ਹਿ ਹੈਗੀ ਆ, ਹੁਣ ਔਨ ਰਿਕਾਰਡ ਗੱਲ ਹੋਣੀ ਆ।
ਖਡੂਰ ਸਾਹਿਬ ਤੋਂ ਸਾਂਸਦ amritpal singh ਦੇ ਖਿਲਾਫ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਪਟੀਸ਼ਨ ਦਰਜ ਕੀਤੀ ਗਈ ਹੈ। ਪਟੀਸ਼ਨ ਕਰਤਾ ਸਾਡੇ ਨਾਲ ਮੌਜੂਦ ਨੇ। ਵਿਕਰਮ ਜੀ, ਇਹ ਜਿਹਾ ਕੀ ਕਾਰਨ ਪਿਆ ਕਿ ਜੋ ਤੁਹਾਨੂੰ ਪਟੀਸ਼ਨ ਪਾਣੀ ਪਈ ਅੰਮ੍ਰਿਤਪਾਲ ਦੇ ਖਿਲਾਫ, ਕਿਆ ਕਾਰਨ ਹੈ ਪੂਰਾ?
ਦੇਖੋ, ਗੱਲ ਇੱਦਾਂ ਹੈ ਜੀ, ਜਦੋਂ ਤੁਸੀਂ ਬਹੁਤ ਸਾਰੇ ਅਫਸਰਾਂ ਦੇ ਕੋਲ ਜਾਂਦੇ ਹੋ ਤੇ ਉਹਨਾਂ ਨੂੰ ਆਪਣੀ ਗੱਲ ਸੁਣਾਉਂਦੇ ਹੋ ਤੇ ਉਹ ਕਹਿੰਦੇ ਨੇ ਜੀ ਸਾਡੇ ਕੋਲ ਇਹਦਾ ਹੱਲ ਕੋਈ ਨਹੀਂ ਹੈਗਾ, ਤਾਂ ਫਿਰ ਤੁਹਾਨੂੰ ਐਟ the and ਜਿਹੜਾ ਹੈਗਾ ਉਹ ਮਾਨਯੋਗ ਹਾਈ ਕੋਰਟ ਹੀ ਪਹੁੰਚਣਾ ਪੈਂਦਾ। ਜਦੋਂ ਚੋਣ ਚੋਣ ਫਾਈਲਿੰਗ ਸ਼ੁਰੂ ਹੋਈ ਆ, ਜਦੋਂ ਚੋਣਾਂ ਦੀਆਂ ਫਾਈਲਿੰਗ ਸ਼ੁਰੂ ਹੋਈਆਂ, ਅੰਮ੍ਰਿਤਪਾਲ ਨੇ ਆਪਣਾ ਐਫੀਡੇਵਿਟ ਫਾਈਲ ਕੀਤਾ। ਉਹ ਉਸੇ ਦੌਰਾਨ ਮੈਂ ਜਿਹੜਾ ਹੈਗਾ ਤਰਨਤਾਰਨ ਸਾਹਿਬ ਜਿਹੜਾ ਹੈਗਾ ਕੋਰਟ ਹੈਗਾ, ਡੀਸੀ ਕੰਪਲੈਕਸ ਜਿਹੜਾ ਹੈਗਾ, ਉੱਥੇ ਡੀਸੀ ਸਾਹਿਬ ਨੂੰ ਮੈਂ ਇੱਕ ਪਟੀਸ਼ਨ ਫਾਈਲ ਕੀਤੀ ਸੀਗੀ ਕਿ ਅੰਮ੍ਰਿਤਪਾਲ ਦੀ ਜਿਹੜੀ ਐਫੀਡੇਵਿਟ ਹੈਗਾ ਉਹਦੇ 'ਚ ਅਪਰੋਕਸੀਮੇਟਲੀ ਸੋਲਾਂ ਗਲਤੀਆਂ ਨੇ, ਸੋਲਾਂ ਜਗ੍ਹਾ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਕਮੀਆਂ ਛੱਡੀਆਂ ਹੋਈਆਂ ਨੇ, ਜਿੱਥੇ ਤੁਸੀਂ ਇੱਕ ਇੱਕ ਗਲਤੀ ਦੇ ਪਿੱਛੇ ਅੱਠ ਨੋਮੀਨੇਸ਼ਨ ਫਾਈਲ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੈਂਸਲ ਕਰ ਰਹੇ ਹੋ। ਅੰਮ੍ਰਿਤਪਾਲ ਦੀ ਵਾਰੀ ਤੁਹਾਡੀਆਂ ਅੱਖਾਂ ਕਿਉਂ ਬੰਦ ਨੇ? ਅੰਮ੍ਰਿਤਪਾਲ ਦੀ ਨੋਮੀਨੇਸ਼ਨ ਨੂੰ ਤੁਸੀਂ ਅੱਖਾਂ ਬੰਦ ਕਰਕੇ ਐਕਸੈਪਟ ਕਿਉਂ ਕਰ ਰਹੇ ਹੋ? ਤੁਹਾਡੇ ਤੇ ਪ੍ਰੈਸ਼ਰ ਕਿਹੜਾ ਹੈਗਾ? ਤਾਂ ਡੀਸੀ ਤਰਨਤਾਰਨ ਦਾ ਜਵਾਬ ਸਾਨੂੰ ਇਹ ਸੀਗਾ ਕਿ ਮੈਨੂੰ ਉੱਪਰੋਂ ਦੀ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੈਂ ਇਹ ਰਿਜੈਕਟ ਨਹੀਂ ਕਰ ਸਕਦਾ, ਮੈਨੂੰ ਇਹ ਐਕਸੈਪਟ ਕਰਨੀ ਪੈਣੀ ਹੈ, ਜੇ ਤੁਹਾਨੂੰ ਕੋਈ ਦਿੱਕਤ ਹੈਗੀ ਤੁਸੀਂ ਹਾਈ ਕੋਰਟ ਚਲੇ ਜਾਓ। ਮੈਂ ਡੀਸੀ ਤਰਨਤਾਰਨ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਇਹ ਜਿਹੜਾ ਜੱਜਮੈਂਟ ਪਾਸ ਕਰ ਰਹੇ ਹੋ, ਮੈਨੂੰ ਇਹ ਰਿਟਨ ਦੇ ਵਿੱਚ ਦਿਓ ਜੱਜਮੈਂਟ। ਉਹਨਾਂ ਨੇ ਅੱਜ ਤੱਕ ਉਹ ਜੱਜਮੈਂਟ ਰਿਟਨ ਰਿਟਨ ਦੇ ਵਿੱਚ ਨਹੀਂ ਦਿੱਤੀ, ਵਰਬਲੀ ਜੱਜਮੈਂਟ ਦੇ ਕੇ ਉਹਨਾਂ ਨੇ ਐਕਸੈਪਟ ਕੀਤਾ। ਹੁਣ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਅੰਮ੍ਰਿਤਪਾਲ ਦਾ ਜਿਹੜਾ ਧੜਾ ਆ ਉਹ ਇਹ ਕਹਿੰਦਾ ਹੈ ਕਿ ਸਰਕਾਰ ਅੰਮ੍ਰਿਤਪਾਲ ਦੇ ਖਿਲਾਫ ਆ, ਸਰਕਾਰ ਅੰਮ੍ਰਿਤਪਾਲ ਨੂੰ ਜਿਹੜਾ ਹੈਗਾ ਅੰਮ੍ਰਿਤਪਾਲ ਦੇ ਨਾਲ ਧੱਕਾ ਕਰ ਰਹੀ ਹੈ। ਦੂਜੇ ਪਾਸੇ ਸਰਕਾਰੀ ਆਫੀਸਰ ਇਹ ਕਹਿੰਦਾ ਕਿ ਚਾਹੇ ਇੱਕ ਗਲਤੀ ਹੋਵੇ ਚਾਹੇ ਸੌ ਗਲਤੀਆਂ ਹੋਣ, ਪਰ ਮੈਂ ਉਹਨੂੰ ਚੋਣ ਲੜਨ ਦੀ ਪਰਮਿਸ਼ਨ ਦਊਂਗਾ ਤੇ ਮੈਂ ਉਹਦਾ ਐਕਸੈਪਟ ਨੋਮੀਨੇਸ਼ਨ ਫਾਰਮ ਐਕਸੈਪਟ ਕਰੂੰਗਾ। ਹੁਣ ਇਹ ਇਹ ਦੋ ਦੋ ਗੱਲਾਂ ਹੋ ਗਈਆਂ, ਜਾਂ ਤਾਂ ਸਰਕਾਰ ਤੁਹਾਡੇ ਖਿਲਾਫ ਆ ਜਾਂ ਤੁਹਾਡੇ ਨਾਲ ਆ। ਹੁਣ ਗੱਲ ਇਹ ਆ ਕਿ ਇਹ ਸਾਰਾ ਕੁਝ ਹਾਲੇ ਤਾਂ ਸਿਰਫ ਗੱਲੀ ਬਾਤੀ ਹੋ ਰਿਹਾ ਸੀ, ਪਰ ਹੁਣ ਹਾਈ ਕੋਰਟ ਪਹੁੰਚ ਗਏ ਆ। ਇਹ ਸਾਰੀਆਂ ਗੱਲਾਂ ਕਿਹੜੇ ਕਿਹੜੇ ਆਫੀਸਰ ਇਹਨਾਂ ਦੇ ਨਾਲ ਰਲੇ ਹੋਏ ਨੇ, ਕਿਹੜੇ ਕਿਹੜੇ ਆਫੀਸਰ ਇਹਨਾਂ ਦੇ ਵੱਲ, ਇਲੈਕਸ਼ਨ ਕਮਿਸ਼ਨ ਇਹਨਾਂ ਵੱਲ ਅੱਖਾਂ ਬੰਦ ਕਰਕੇ ਕਿਉਂ ਬੈਠੇ ਆ? ਜਦੋਂ ਇਹ ਜਾ ਕੇ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਦੇ ਨੇ, ਜਦੋਂ ਸਾਰੇ ਕੈਂਡੀਡੇਟਸ ਵਾਸਤੇ ਇੱਕ ਕਾਨੂੰਨ ਹੈਗਾ ਕਿ ਕੋਈ ਵੀ ਧਾਰਮਿਕ ਜਗ੍ਹਾ ਦੇ ਉੱਤੇ ਜਾ ਕੇ ਪ੍ਰਚਾਰ ਨਹੀਂ ਕਰ ਸਕਦਾ, ਕੋਈ ਵੀ ਆਪਣਾ ਚੋਣ ਮੈਨੀਫੈਸਟੋ ਧਾਰਮਿਕ ਜਗ੍ਹਾ ਦੇ ਉੱਤੇ ਜਾ ਕੇ ਲਾਂਚ ਨਹੀਂ ਕਰ ਸਕਦਾ, ਤੇ ਕੱਲਾ ਅੰਮ੍ਰਿਤਪਾਲ ਨੂੰ ਇੰਨੀ ਛੂਟ ਕਿਉਂ ਸੀ ਕਿ ਇਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਆ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਰਿਲੀਜ਼ ਹੁੰਦਾ? ਕੱਲੇ ਅੰਮ੍ਰਿਤਪਾਲ ਨੂੰ ਇੰਨੀਆਂ ਛੂਟਾਂ ਕਿਉਂ ਦਿੱਤੀਆਂ ਗਈਆਂ? ਕੀ ਇਹਦਾ ਸਰਕਾਰ ਸਰਕਾਰ ਇਹਨੂੰ ਆਪਣਾ ਲਾਡਲਾ ਬਣਾ ਕੇ ਰੱਖਿਆ ਹੋਇਆ ਸਰਕਾਰ ਨੇ? ਸਰਕਾਰ ਇਹਨੂੰ ਇੰਨੀ ਸ਼ਹਿ ਕਿਉਂ ਦੇ ਰਹੀ ਆ? ਤੇ ਜਿਹੜੀ ਅਸੀਂ ਗੱਲ ਕਹਿੰਦੇ ਆ ਕਿ ਇਹਨੂੰ ਸਰਕਾਰੀ ਸ਼ਹਿ ਹੈਗੀ ਆ, ਏਜੰਸੀਆਂ ਦੀ ਸ਼ਹਿ ਹੈਗੀ ਆ, ਹੁਣ ਔਨ ਰਿਕਾਰਡ ਗੱਲ ਹੋਣੀ ਆ, ਇਹ ਸਾਰਾ ਕੁਝ ਹੁਣ ਔਨ ਰਿਕਾਰਡ ਚੱਲੇਗਾ।
ਤੁਸੀਂ ਗੱਲ ਕਰ ਰਹੇ ਹੋ ਔਨ ਰਿਕਾਰਡ ਦੀ ਗੱਲ ਸਾਰੀ ਹੋਊਗੀ। ਤੁਸੀਂ ਚੁਣੌਤੀ ਵੀ ਦਿੱਤੀ ਵੀ ਜਿੰਨਾ ਖਰਚਾ ਖੁਰਚਾ ਹੋਇਆ ਉਸਦੇ ਚ
ਜੀ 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 ਦੇਖੋ, ਇੱਕ ਆਮ ਬੰਦਾ ਮੇਰੇ ਮੇਰੇ ਤੁਹਾਡੇ ਵਰਗੇ ਦੇ ਅਕਾਊਂਟ 'ਚ ਜੇ ਫੋਰਨ ਫੰਡਿੰਗ ਦਾ ਕਿਤੇ ਹਜ਼ਾਰ ਰੁਪਈਆ ਵੀ ਆ ਜਾਏ ਨਾ, ਤੇ ਐਨ ਆਈ ਏ, ਸੀ ਆਈ ਏ, ਜਿੰਨੀਆਂ ਵੀ ਏਜੰਸੀਆਂ ਨੇ, ਰॉ ਔਰ ਐਨ ਆਈ ਏ ਔਰ ਸੀ I D, ਇਹ ਆਪਾਂ ਨੂੰ ਟੰਗੀ ਫਿਰਨਗੇ।
ਚੁਣਾਵ ਚੋਣਾਂ ਦੇ ਦੌਰਾਨ।
ਪਰ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਜਿੰਨਾ ਵੀ ਖਰਚਾ ਫੋਰਨ ਤੋਂ ਇਹਨਾਂ ਦੇ ਅਲੱਗ-ਅਲੱਗ ਬੇਨਾਮੀ ਅਕਾਊਂਟਾਂ ਦੇ ਵਿੱਚ ਆਉਂਦਾ ਆ ਜਾਂ ਹੋਰ, ਉੱਥੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਅੰਮ੍ਰਿਤਪਾਲ ਕਹਿੰਦਾ ਕਿ ਉਹਦੇ ਅਕਾਊਂਟ 'ਚ ਤਾਂ ਹੈਗਾ ਸਿਰਫ ਗਿਆਰਾਂ ਸੌ ਰੁਪਈਆ, ਪਰ ਲੱਖਾਂ ਰੁਪਈਆ ਉਹਦੇ ਚੋਣ ਪ੍ਰਚਾਰ ਦੇ ਵਿੱਚ ਖਰਚ ਹੁੰਦਾ। ਉਹ ਕਿੱਥੋਂ ਆਉਂਦਾ? ਉਸ ਪਾਸੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇਲੈਕਸ਼ਨ ਕਮਿਸ਼ਨ ਕਿਸੇ ਦੀ ਗੱਲ ਸੁਣ ਕੇ ਰਾਜ਼ੀ ਨਹੀਂ। ਅੱਜ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਪਾਰਟੀ ਬਣਾਇਆ ਹੈਗਾ, ਹਾਈ ਕੋਰਟ ਬੁਲਾਇਆ ਹੈਗਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਬੜਾ ਸਾਫ਼ ਸੁਥਰਾ ਜਿਹਾ ਉਹਨਾਂ ਦਾ ਇੱਕ ਰੋਲ ਹੈਗਾ ਕਿ ਉਹਨਾਂ ਨੇ ਬਿਲਕੁਲ ਨਿਰਪੱਖ ਹੋ ਕੇ ਚੋਣ ਲੜਵਾਉਣੀ ਹੈ ਸਾਰਿਆਂ ਦੀ। ਪਰ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਕਿਉਂ ਬੰਦ ਹੋ ਜਾਂਦੀਆਂ? ਕੀ ਅੰਮ੍ਰਿਤਪਾਲ ਸਰਕਾਰ ਦਾ ਲਾਡਲਾ ਹੈ ਜਾਂ ਇਲੈਕਸ਼ਨ ਕਮਿਸ਼ਨ ਦਾ ਲਾਡਲਾ ਹੈ? ਹੁਣ ਇਹ ਸਵਾਲ ਜਵਾਬ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਦੇ ਵਿੱਚ ਚੱਲੇਗਾ।
ਤੁਸੀਂ ਹਾਈ ਕੋਰਟ ਦੇ ਜੋ ਅੱਜ ਪਟੀਸ਼ਨ ਪਾਈ ਹੈ, ਉਹ ਇਲੈਕਸ਼ਨ ਕਮਿਸ਼ਨ ਤੇ ਵੀ ਪਾਈ ਹੈ ਵੀ ਤੁਸੀਂ?
ਇਲੈਕਸ਼ਨ ਕਮਿਸ਼ਨ ਦੀਆਂ ਚਾਰ ਪਾਰਟੀਆਂ ਨੇ ਜੀ ਇਹਦੇ ਵਿੱਚ, ਚਾਰ ਆਫ ਚਾਰ ਅਲੱਗ-ਅਲੱਗ ਡਿਪਾਰਟਮੈਂਟ ਇਹਦੇ ਵਿੱਚ ਪਾਰਟੀ ਨੇ ਤੇ ਅੰਮ੍ਰਿਤਪਾਲ ਇੱਕ ਧਿਰ ਹੈਗੀ ਹੈ, ਟੋਟਲ ਪੰਜ ਧਿਰਾਂ ਨੇ।
ਅੱਛਾ, ਆਖਿਰ ਦੇ ਵਿੱਚ ਸਵਾਲ ਹੈ, ਇੰਨਾ ਤੁਸੀਂ ਵੀ ਆਜ਼ਾਦ ਉਮੀਦ ਉਮੀਦਵਾਰ ਖੜੇ ਸੀਗੇ, ਪਰ ਇੰਨੇ ਸਮੇਂ ਦੇ ਬਾਹਰ ਜਾ ਕੇ ਉਰੇ ਪਟੀਸ਼ਨ ਦਰਜ ਕਰਨੀ, ਹਾਲਾਂਕਿ ਉਹ ਤਾਂ ਸਹੁੰ ਵੀ ਚੱਕ ਚੁੱਕੇ ਨੇ, ਐਮਪੀ ਬਣ ਚੁੱਕੇ ਨੇ।
ਨਹੀਂ, ਇੱਕ ਲੀਗਲ ਪ੍ਰੋਸੀਜਰ ਹੁੰਦਾ ਜੀ, ਪੰਤਾਲੀ ਦਿਨ ਦੇ ਅੰਦਰ ਅੰਦਰ ਤੁਸੀਂ ਆਪਣਾ ਜਿਹੜਾ ਹੈਗਾ ਜਿਹੜੀ ਆਪਣੀ ਪਟੀਸ਼ਨ ਹੈਗੀ ਉਹ ਫਾਈਲ ਕਰਨੀ ਹੁੰਦੀ ਹੈ, ਜਿਹੜਾ ਤੁਸੀਂ ਆਪਣਾ ਇਤਰਾਜ਼ ਆ ਉਹ ਦਰਜ ਕਰਾਉਣਾ ਹੁੰਦਾ। ਅਸੀਂ ਉਹ ਟਾਈਮ ਬਾਉਂਡੇਸ਼ਨ ਦੇ ਅੰਦਰ ਅੰਦਰ ਦਰਜ ਕਰਾਤਾ, ਕਿਉਂਕਿ ਬਹੁਤ ਸਾਰੇ ਐਵੀਡੈਂਸ ਜੁਟਾਣੇ ਹੁੰਦੇ ਆ, ਬਹੁਤ ਸਾਰੀਆਂ ਪ੍ਰੋਸੀਜਰ ਹੁੰਦੇ ਨੇ, ਡਾਕੂਮੈਂਟੇਸ਼ਨ ਹੁੰਦੀ ਆ। ਉਹ ਸਾਰਾ ਕੁਝ ਤਿਆਰ ਕਰਦੇ ਕਰਦੇ ਅਸੀਂ ਲਾਸਟ ਜਿਹੜਾ ਹੈਗਾ ਮੋਮੈਂਟ ਤੇ ਪਟੀਸ਼ਨ ਦੇਤੀ ਹੈ ਔਰ ਮਾਨਯੋਗ ਹਾਈ ਕੋਰਟ ਨੇ ਐਕਸੈਪਟ ਕਰ ਲਈ ਹੈ ਜੀ।
ਤਾਂ ਸਾਡੇ ਨਾਲ ਵਿਕਰਮ ਜੀ ਮੌਜੂਦ ਸੀ, ਜਿਨ੍ਹਾਂ ਨੇ ਪਟੀਸ਼ਨ ਦਰਜ ਕੀਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਹਨੇ ਸਿੱਧੇ ਤੌਰ ਤੇ ਉਹਨਾਂ ਨੇ ਜੋ ਕਿ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਇਹ ਪਟੀਸ਼ਨ ਦਰਜ ਕੀਤੀ ਹੈ, ਸਾਫ਼ ਤੌਰ ਤੇ ਇਹ ਕਹਿਣਾ ਕਿ ਜੋ ਵੀ ਖਰਚੇ ਕੀਤੇ ਗਏ ਉਸਦਾ ਹਿਸਾਬ ਜਿਹੜਾ ਇਕੱਲਾ ਇਕੱਲਾ ਦੇਣਾ ਪਊਗਾ। ਮੇਰੇ ਸਹਿਯੋਗੀ ਉਸ ਨਾਲ ਮੈਂ ਅਭਿਸ਼ੇਕ, Punjab Tak.